ਥ੍ਰੈਟ ਵਿੱਚ ਉਹਨਾਂ ਨੇ, ਜਿਹਨਾਂ ਨੇ ਧਾਲੀਵਾਲ ਸਾਹਿਬ ਦੇ ਬਿਹਾਫ ਦੇ ਉੱਤੇ ਸਾਨੂੰ ਜਿਹਨਾਂ ਨੇ ਗੱਲ ਕਹੀ ਆ ਜੀ।
ਕੌਣ ਹੈ ਵਿਅਕਤੀ?
I am sorry, we will not disclose the name. ਅਸੀਂ ਪੁਲਿਸ ਸਟੇਸ਼ਨ ਜਾ ਕੇ ਐਫ ਆਈ ਆਰ ਜਮ੍ਹਾਂ ਕਰਾਂਗੇ ਜੀ। ਸਾਡੀ ਸਾਨੂੰ ਕਿਤੇ ਬੁਲਾਇਆ ਹੋਇਆ ਸੀਗਾ, ਉੱਥੇ ਸਾਨੂੰ ਥ੍ਰੈਟ ਦਿੱਤਾ ਗਿਆ ਕਿ ਜੇ ਤੁਸੀਂ ਨਹੀਂ ਬੈਠੋਗੇ ਥੱਲੇ ਤਾਂ ਤੁਹਾਨੂੰ ਫੇਸ ਕੀਤੇ ਜਾਓਗੇ ਤੁਹਾਡੇ circumstances.
You will face the circumstances.
You was with your father on that time ਜਦੋਂ ਉਹਨਾਂ ਨੇ ਥ੍ਰੈਟ ਕੀਤਾ?
Yes, I was with my father.
All right.
Right? And this will go into the police station for sure. And ਅਸੀਂ ਇਸ ਚੀਜ਼ ਨੂੰ legally ਅਸੀਂ ਇਸ ਚੀਜ਼ ਨੂੰ ਫਾਈਟ ਕਰਾਂਗੇ because being me, my mother, we being the N R Is, we want justice for the N R Is.
We are both N R Is.
This is not how you elect the elections.
Madam, ਕਾਲ ਤੁਹਾਨੂੰ ਆਈ ਕਿ ਗਿੱਲ ਸਾਹਿਬ ਨੂੰ ਆਈ ਸੀ?
ਕਾਲ ਨਹੀਂ ਆਈ ਜੀ।
Gill Sahib, Gill Sahib ਨੂੰ ਆਈ ਸੀ।
ਉਹਨਾਂ ਨੂੰ, ਇੱਕ ਸੈਕਿੰਡ, ਉਹਨਾਂ ਨੂੰ ਸਭ ਤੋਂ ਪਹਿਲਾਂ ਕਾਲ ਆਈ ਸੀ, ਫਿਰ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ।
ਬੁਲਾਇਆ ਕਿੱਥੇ ਗਿਆ? ਕਿੱਥੇ?
ਹਵੇਲੀ।
ਹਵੇਲੀ?
ਹਾਂਜੀ।
ਹਵੇਲੀ 'ਚ ਬੁਲਾਇਆ ਗਿਆ?
No, outside, outside.
ਜੀ ਹਾਂ, Outside ਹਵੇਲੀ ਜੀ, ਜਿਹੜੇ ਉਹਨਾਂ ਦੀ ਰੋਡ ਆ ਉੱਤੇ ਹਾਈ ਫਾਈ ਜਿਹੜਾ ਹੈਗਾ
Highway ਤੇ, ਹਾਈਵੇ ਤੇ,
ਮਾਈਕ ਨਾ ਲਗਾਓ, ਥੋੜਾ ਨੀਚੇ।
ਹਾਈਵੇ ਆ, ਉੱਥੇ ਬੁਲਾਇਆ ਗਿਆ।
Highway.
And we are not at all satisfied with all this.
ਮੈਂ ਕਿਹਾ ਥੋੜਾ ਨੀਚੇ ਕਰ ਲਓ।
ਮੈਂ ਤੁਹਾਨੂੰ ਮੂੰਹ ਦੇ ਉੱਤੇ ਮੀਡੀਆ ਦੇ ਮੂਹਰੇ ਕਹਿ ਰਹੀ ਹਾਂ, if anything happens, then they will be responsible.
ਮਾੜਾ ਹੋਊਗਾ।
This will be not good.
ਜਿਹੜਾ ਬੰਦਾ ਤੁਹਾਨੂੰ ਮਿਲਿਆ, ਉਹਦਾ ਨਾਮ ਪਤਾ ਤੁਹਾਨੂੰ?
ਹਸ਼ਰ ਮਾੜਾ ਹੋਊਗਾ, ਇਹੋ ਜਿਹੇ ਵਰਡਸ ਯੂਜ਼।
ਉਹ ਜੇ ਮੈਂ ਐਫ ਆਈ ਆਰ ਦਰਜ ਕਰਾਉਂਗਾ ਇਸ ਚੀਜ਼ ਮਾਮਲੇ ਦੇ ਵਿੱਚ ਤੇ ਮੈਂ ਉਹਦਾ ਉੱਥੇ ਨਾਂ ਲਿਖ ਦੂੰਗਾ, ਮੈਂ ਮੀਡੀਆ ਦੇ ਵਿੱਚ ਉਹਦਾ ਨਾਂ ਨਹੀਂ।
ਹਾਂ, ਅਗਰ ਪੁਲਿਸ ਐਫ ਆਈ ਆਰ ਦਰਜ ਨਹੀਂ ਕਰਦੀ, ਕੋਰਟ ਜਾਓਗੇ?
ਫਿਰ ਜਾਵਾਂਗੇ, ਬਿਲਕੁਲ ਜਾਵਾਂਗੇ।
ਜਾਵਾਂਗੇ, ਕਿਉਂ ਨਹੀਂ ਜਾਵਾਂਗੇ?
We will go go to.
And if something happens to any one of us, they are responsible totally. And ਉਹ ਜਿਹੜਾ ਬੰਦਾ ਜਿਹਦਾ ਅਸੀਂ ਨਾਮ ਦੇਣਾ ਆ, ਐਫ ਆਈ ਆਰ ਕਰਾਉਣੀ ਆ ਜਿਹਦੇ ਖਿਲਾਫ, ਐਂਡ ਮਿਸਟਰ ਧਾਲੀਵਾਲ, ਜਿਹਨਾਂ ਦੇ ਬਿਹਾਫ ਦੇ ਉੱਤੇ ਉਸ ਬੰਦੇ ਨੇ ਸਾਨੂੰ ਦਿੱਤੇ ਜਾਂ
ਹਾਂ।
Threaten ਕੀਤਾ।
ਥ੍ਰੈਟ ਕੀਤਾ ਆ ਕਿ we have to face the consequences, ਜੇ ਮੇਰੇ ਫਾਦਰ ਸਾਹਿਬ ਜਾਂ ਮੇਰੀ ਮਦਰ ਜਾਂ ਮੈਨੂੰ ਕੁਝ ਵੀ ਹੁੰਦਾ ਆ, the government is responsible because we are here for our N R Is, we are here for their rights, we are here to fight for them.
ਹੂੰ ਹੂੰ ਹੂੰ।
This is our N G O, not the government's.
Not this is our N G O, this is nobody This is not a government body.
This is an N G O. This is not a government body.
ਜਿੱਥੇ ਉਹ ਆਉਗੇ ਤਾਂ ਉਹ ਇਲੈਕਟ ਕਰੂਗੇ ਤਾਂ ਇਹ ਹੋਊਗਾ।
ਜੋ ਬਣਾ ਰਹੇ ਬਣਾ ਰਹੇ
We always seek that thing. ਉਹਨਾਂ ਦੇ ਅਕੋਰਡਿੰਗਲੀ ਅਸੀਂ ਹਮੇਸ਼ਾ ਕੰਮ ਕਰਨਾ ਚਾਹੁੰਦੇ ਹਾਂ, ਬਟ ਉਹਨਾਂ ਨੇ ਜੋ ਅੱਜ ਬਾਇਸਡ ਇਲੈਕਸ਼ਨ ਕਰਕੇ ਕੰਮ ਕੀਤਾ ਆ, it is not at all acceptable.
Not acceptable.
Boycott ਕਰ ਰਹੇ ਹੋ, ਕਾਊਂਟਿੰਗ 'ਚ ਵੀ ਨਹੀਂ ਜਾਓਗੇ ਕਿਉਂਕਿ ਤੁਹਾਡੀ VOTING ਨਹੀਂ ਪਈ। ਕੀ ਰੀਜ਼ਨ, ਕੀ ਕਾਰਨ ਕੀ ਹੈ?
ਰੀਜ਼ਨ ਤਾਂ ਇਹੀ ਆ ਜੀ ਵੀ ਸਾਡੀ VOTING ਨਹੀਂ ਹੋਈ, ਅਸੀਂ ਉੱਥੇ ਅੰਦਰ ਕੀ ਕਰਨ ਜਾਣਾ? ਜਾਂ ਸਾਡੀ ਵੋਟ ਹੀ ਨਹੀਂ ਨਿਕਲਣੀ, ਜਾਂ ਸਾਡੀ ਵੋਟ ਹੀ ਨਹੀਂ ਕਾਸਟ ਹੋਣ ਦਿੱਤੀ ਤੇ ਅਸੀਂ ਕੀ ਕਰਨਾ?
ਜੀ,
ਅਸੀਂ
ਰੀਜ਼ਨ ਕੀ ਰਿਹਾ, ਕਿਉਂ ਵੋਟ ਪਾਉਣ ਨਹੀਂ ਦਿੱਤੀ ਗਈ?
ਐਕਚੁਅਲੀ ਤਾਂ ਮੈਂ ਹੁਣ ਕਿੰਨੀ ਵਾਰੀ ਤਾਂ ਦੱਸਿਆ ਜੀ, ਹਨਾ।
ਫਿਰ ਵੀ ਸਰ।
ਦਾ ਥਿੰਗ is, ਉਹ ਮੇਰਾ ਸਿਰਫ ਇੱਕੋ ਹੀ ਸਵਾਲ ਆ, ਉਹ ਸਵਾਲ ਇਹ ਆ ਵੀ ਜੇ ਉਹਨਾਂ ਨੇ ਕਾਰਡ ਅਸੈਪਟ ਨਹੀਂ ਸੀ ਕਰਨੇ ਤਾਂ ਫਿਰ ਉਹਨਾਂ ਨੂੰ ਵੋਟਸ ਵੀ ਫਾਈਨਲ ਨਹੀਂ ਸੀ ਕਰਨੀਆਂ ਚਾਹੀਦੀਆਂ।
ਹੂੰ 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 ਜੀ ਜੀ
ਜਦੋਂ ਤੁਸੀਂ ਵੋਟਸ ਫਾਈਨਲ ਕਰਕੇ ਭੇਜ ਦਿੰਦੇ ਆ, ਫਿਰ ਤਾਂ ਵੋਟ ਪੈਣੀ ਚਾਹੀਦੀ ਹੈ। ਉਹ ਕਹਿੰਦੇ ਵੀ ਤੁਸੀਂ, ਅਸੀਂ ਉਹਨਾਂ ਨੂੰ ਕਿਹਾ ਵੀ ਫਾਈਨੈਂਸ਼ੀਅਲ ਪਾਵਰਸ ਉਹਨਾਂ ਪ੍ਰਧਾਨਾਂ ਕੋਲ ਹੈਗੀਆਂ, ਤਨਖਾਹਾਂ ਦਿੰਦੇ ਆ, ਖਰਚਿਆਂ ਦੇ ਪੈਸੇ ਦਿੰਦੇ ਆ, ਜੇ ਉਹ ਉਹ ਕੰਮ ਕਰ ਸਕਦੇ ਆ ਤੇ ਉਹ ਕਾਰਡ ਸਾਈਨ ਨਹੀਂ ਕਰ ਸਕਦੇ?
ਜੀ।
ਉਹਨਾਂ ਨੂੰ ਕਹਿੰਦੇ ਵੀ ਇਹ ਇਹਨਾਂ ਕੋਲ ਕੋਈ ਆਥੋਰਾਈਜੇਸ਼ਨ ਹੈ ਨਹੀਂ ਸੀ, ਅਸੀਂ ਕਾਰਡ ਜਿਹੜੇ ਆ ਉਹ ਐਕਸੈਪਟ ਨਹੀਂ ਕਰਦੇ, ਅਸੀਂ ਵੋਟ ਨਹੀਂ ਪੈਣ।
ਤੇ ਇੱਕ ਇਹ ਵੀ ਆ ਵੀ ਜ- ਸਿਰਫ ਜਿਹੜੀਆਂ ਤੁਸੀਂ ਕਹਿ ਰਹੇ ਹੋ ਜਲੰਧਰ ਦੀਆਂ ਵੋਟਾਂ ਪਈਆਂ, ਬਾਕੀ ਹੋਰ ਕਿਸੇ ਡਿਸਟ੍ਰਿਕਟ ਦੀ ਵੋਟ ਨਹੀਂ ਪੈਣ ਦਿੱਤੀ ਗਈ, ਉਹਦਾ ਕੀ ਕਾਰਨ? ਕਾਰਡਾਂ ਦੀ ਕੋਈ ਡੇਟ ਸੀ ਜਾਂ ਕੀ ਸੀਗਾ?
ਨਹੀਂ, ਡੇਟ ਬਿਲਕੁਲ ਸਹੀ ਆ ਕਾਰਡਾਂ ਦੀ ਜੀ, ਡੇਟ ਬਿਲਕੁਲ ਸਹੀ ਆ।
ਅੱਛਾ।
ਸਿਰਫ ਉਹਨਾਂ ਨੇ ਕਿਹਾ ਵੀ ਅਸੀਂ ਪ੍ਰਧਾਨਾਂ ਦੇ ਜਿਹੜੇ ਸਾਈਨ ਹੋਏ ਆ, ਅਸੀਂ ਇਹ ਐਕਸੈਪਟ ਨਹੀਂ ਕਰਦੇ।
ਅੱਛਾ, ਤੇ ਇੱਕ ਇਹ ਵੀ ਸੁਣਨ ਚ ਆ ਰਿਹਾ ਕਿ ਤੁਹਾਨੂੰ ਕੋਈ ਥ੍ਰੈਟ ਵੀ ਸਰਕਾਰ ਵੱਲੋਂ, ਤੁਹਾਨੂੰ ਕੋਈ ਬੁਲਾ ਕੇ ਇਹ ਵੀ ਕਿਹਾ ਗਿਆ ਵੀ ਤੁਸੀਂ ਇਲੈਕਸ਼ਨ ਚੋਂ ਥੋੜਾ ਕਿਨਾਰਾ ਕਰ ਲਓ, ਇਹ ਵੀ ਕੋਈ ਇੱਦਾਂ ਦੀ ਗੱਲ ਸਾਹਮਣੇ ਆ ਰਹੀ?
ਬਿਲਕੁਲ ਜੀ, ਉਹਨਾਂ ਨੇ ਮੈਨੂੰ ਕਿਸੇ ਬੰਦੇ ਦੇ ਥਰੂ ਮੈਸੇਜ ਭੇਜਿਆ, ਉਹ ਬੰਦੇ ਨੇ ਮੈਨੂੰ ਸੱਦਿਆ, ਹਵੇਲੀ ਸਾਡੀ ਮੀਟਿੰਗ ਹੋਈ।
ਦੇ ਨਾਮ ਜਿਹੜੇ ਸ਼ਾਮਲ ਨੇ। ਸਵੇਰੇ ਨੌ ਵਜੇ ਤੋਂ ਜਿਹੜੀ VOTING ਸ਼ੁਰੂ ਹੋ ਚੁੱਕੀ ਹੈ ਤੇ ਸ਼ਾਮ ਪੰਜ ਵਜੇ ਤੱਕ ਜਿਹੜੀ ਹੈ VOTING ਹੋਵੇਗੀ।
ਕਹਿੰਦਾ ਜੀ ਸਰਕਾਰ ਨਾਲ ਚੱਲੋਗੇ ਤੇ ਠੀਕ ਆ, ਜੇ ਤੁਸੀਂ ਸਰਕਾਰ ਨਾਲ ਨਹੀਂ ਚੱਲਦੇ ਤੇ ਮਾੜੇ ਨਤੀਜੇ ਨਿਕਲਣਗੇ, ਔਰ ਮਾੜਾ ਨਤੀਜਾ ਅੱਜ ਅਸੀਂ ਦੇਖ ਰਹੇ ਹਾਂ।
ਪਰ ਉਸ ਦੇ ਵਿਚਕਾਲੇ ਜਿਹੜਾ ਹੰਗਾਮਾ ਹੁੰਦਾ ਨਜ਼ਰ ਆਇਆ, ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਪਾਰਸ਼ੈਲਿਟੀ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ।
ਤੇ ਜਿਹੜੀ ਤੁਹਾਨੂੰ ਥ੍ਰੈਟ ਆਈ, ਤੁਸੀਂ ਆਪਣੇ ਸਾਥੀ ਜਿਹੜੇ ਹੋਰ ਐਨ ਆਰ ਆਈ ਤੁਹਾਡੇ wing, total ਕਿੰਨੀ ਵੋਟ ਹੈ ਵੈਸੇ ਤੁਹਾਡੀ ਦੇਖੀ ਜਾਵੇ ਤਾਂ?
ਲੋਕਾਂ ਦੇ ਨਾਲ ਵੀ N R I ਜਿਹੜੇ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਸਵੀਰਾਂ ਵੀ ਲਗਾਤਾਰ ਦਿਖਾ ਰਹੇ ਹਾਂ ਕਿ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਇੰਤਜ਼ਾਮ ਜਿਹੜੇ ਉਹ ਪੁਖਤਾ ਜਿਹੜੇ ਕੀਤੇ ਹੋਏ ਨੇ।
ਟੋਟਲ ਵੋਟ ਤਾਂ ਸਾਡੀ ਚੌਵੀ ਹਜ਼ਾਰ ਛੇ ਸੌ ਵੋਟ ਆ ਜੀ, ਤੇ ਉਹਨਾਂ ਦੇ ਵਿੱਚ ਪ੍ਰੈਜ਼ੈਂਟ ਆਏ ਢਾਈ ਤਿੰਨ ਸੌ ਚਾਰ ਸੌ ਬੰਦਾ ਹੋਊਗਾ ਪ੍ਰੈਜ਼ੈਂਟ।
ਅੱਛਾ, ਤੇ ਕਿੰਨੀ ਵੋਟ ਨਹੀਂ ਪਈ ਜਿਹੜੀ ਉਮੀਦ ਸੀ ਕਿ ਪੈਣੀ ਸੀ?
ਕਾਫੀ ਸਮਾਂ ਜਿਨ੍ਹਾਂ ਨੇ ਐਨ ਆਰ I ਸਭਾ ਦੇ ਵਿੱਚ ਸੇਵਾ ਕੀਤੀ, ਕਾਫੀ ਮਿਹਨਤ
ਜਿਹੜੀ ਹਾਂ ਜਿਹੜੀ ਸਾਡੀ ਆਪਣੀ ਜਿਹੜੀ ਢਾਈ
ਹਾਂਜੀ,
ਕੀਤੀ, ਉਹਨਾਂ ਵੱਲੋਂ ਜਿਹੜਾ ਅੱਜ
ਸੌ ਵੋਟ ਅੱਜ ਮੁੜ ਗਈ।
ਮੁੜ ਗਈ। ਰੀਜ਼ਨ ਇਹ ਕਿਹਾ, ਇਹ ਵੀ ਕਿਹਾ ਯਾਰ ਉਹ ਕੋਈ ਕਾਰਡਾਂ ਦੀ ਡੇਟ ਜਿਹੜੀ ਆ ਉਹ ਅੱਗੇ ਪਿੱਛੇ ਕੀਤੀ ਗਈ ਸੀ ਉਹ ਡੇਟ ਨੂੰ, ਉਹ ਕੀ ਸੀਗਾ ਕਾਰਨ ਉਹ?
ਬਾਈਕਾਟ ਵੀ ਕੀਤਾ ਗਿਆ। ਕਾਫੀ ਜਿਹੜੇ ਇਲਜ਼ਾਮ ਵੀ ਲਗਾਏ ਗਏ ਹੈ ਕਿ ਪਾਰਸ਼ੈਲਿਟੀ ਹੋ ਰਹੀ ਹੈ, ਉਹਨਾਂ ਦੇ ਜਿਹੜੇ ਵੋਟਰ ਸਨ ਉਹਨਾਂ ਨੂੰ ਅੰਦਰ ਵੀ ਜਿਹੜਾ ਨਹੀਂ ਜਾਣ ਦਿੱਤਾ ਗਿਆ।
ਨਹੀਂ, ਉਹ ਉਹਦਾ ਕਾਰਨ ਇਹ ਉਹਨਾਂ ਨੇ ਸਾਡੇ ਪ੍ਰਧਾਨ ਦੇ ਜਿਹੜੇ ਡਿਸਟ੍ਰਿਕਟ ਦੇ ਹੈਗੇ ਆ, ਉਹਨਾਂ ਦੇ ਜਿਹੜੇ ਸਾਈਨ ਆ ਉਹ ਇਗਨੋਰ ਕਰਤੇ, ਉਹ ਕਹਿੰਦੇ ਇਹ ਕਾਰਡ ਬਣਾ ਹੀ ਨਹੀਂ ਸਕਦੇ।
ਉਸ ਨੂੰ ਵੀ ਲੈ ਕੇ ਗੱਲਬਾਤ ਕਰਾਂਗੇ। ਤਸਵੀਰਾਂ ਵੀ ਨਾਲ ਦੀ ਨਾਲ ਐਨ ਆਰ I ਸਭਾ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ।
ਪਰ ਇੱਕ ਪਾਸੇ ਤਾਂ ਐਨ ਆਰ ਆਈ ਨੂੰ ਲੈ ਕੇ ਸੀ ਐਮ ਸਾਹਿਬ ਦਾ ਇੱਕ ਬਿਆਨ ਆਇਆ ਕਿ ਪੰਜ ਫਰਵਰੀ ਤੋਂ ਅਸੀਂ ਕੁਝ ਮੀਟਿੰਗਾਂ ਕਰਾਂਗੇ, ਕੁਝ ਰਾਜ ਸਹੂਲਤਾਂ ਬਾਰੇ ਕੁਝ ਗੱਲਾਂ ਜਿਹੜੀਆਂ ਐਨ ਆਰ ਆਈ ਨਾਲ ਸਾਂਝੀਆਂ ਕਰਾਂਗੇ, ਕੋਈ ਪ੍ਰੋਬਲਮ ਨੇ ਜਿਵੇਂ ਏਅਰਪੋਰਟ ਦੇ ਉੱਤੇ ਆਫਿਸ ਖੋਲ੍ਹ ਦਿੱਤੇ ਗਏ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਫਿਰ?
ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਵੀ ਦਿਖਾਵੇ, ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ ਆਪਾਂ ਵੀ ਕੀ ਕੀ ਕਮੀਆਂ ਨੇ, ਕਿ ਕਿਸ ਵਜ੍ਹਾ ਦੇ ਕਾਰਨ ਜਿਹੜਾ ਉਹਨਾਂ ਨੇ ਅੱਜ ਬਾਈਕਾਟ ਕੀਤਾ ਹੈ, ਉਸ ਦੇ ਲਈ ਵੀ
ਕੋਈ ਆਫਿਸ ਨਹੀਂ ਖੁੱਲ੍ਹਾ ਜੀ ਏਅਰਪੋਰਟ ਤੇ।
ਹੂੰ
ਗੱਲਬਾਤ ਜਿਹੜੀ ਵੈਸੇ ਇਹਨਾਂ ਦੇ ਨਾਲ ਕਰਾਂਗੇ।
ਜਿਹੜਾ ਅੱਗੇ ਇਹਨਾਂ ਨੇ ਮਿਲਣੀ ਕੀਤੀ ਉਹਦੇ ਵਿੱਚ ਪੰਜ ਪਰਸੈਂਟ ਵੀ ਕੇਸ ਸੋਲਵ ਨਹੀਂ ਹੋਏ।
ਹੂੰ
ਇਹ ਸਿਰਫ ਡਰਾਮਾ ਆ ਐਨ ਆਰ ਆਈ ਨੂੰ ਗੁੰਮਰਾਹ ਕਰਨ ਦਾ, ਕੋਈ ਨਾ ਅੱਗੇ ਹੋਣੇ ਆ ਨਾ ਹੁਣ ਹੋਏ।
ਹੂੰ ਹੂੰ
ਇਹ ਬਾਦਲ ਸਾਹਿਬ ਦੇ ਵੇਲੇ ਇਹ ਚੀਜ਼ਾਂ ਹੋ ਗਈਆਂ, ਲੇਕਿਨ ਹੁਣ ਨਹੀਂ ਇਹ ਹੋ ਰਹੀ।
ਹੂੰ
ਇਹ ਸਿਰਫ ਆਈ ਵਾਸ਼ ਆ।
ਤੁਸੀਂ ਪਹਿਲਾਂ ਵੀ ਪ੍ਰਧਾਨ ਰਹੇ ਹੋ ਤੇ ਉਸ ਤੋਂ ਪਹਿਲਾਂ ਉਸ ਤੋਂ ਬਾਅਦ ਜਿਹੜੇ ਕੀ ਕੀ ਪ੍ਰੋਬਲਮ ਜਿਹੜੀਆਂ, ਕੀ ਕੀ ਮੁਸ਼ਕਲਾਂ ਐਨ ਆਰ ਆਈਜ਼ ਨੂੰ ਆਈਆਂ, ਜਿਹਦੇ ਹੁਣ ਤੁਸੀਂ ਫਿਰ ਦੁਬਾਰਾ ਇਲੈਕਸ਼ਨ ਲੜੇ ਕਿ ਉਹ ਹੱਲ ਹੋਣ, ਕਿਹੜੀ ਖਾਸ ਪ੍ਰੋਬਲਮ ਮੇਨ ਮੁੱਦੇ ਰਹੇ?
ਜਿਹੜੀਆਂ ਖਾਸ ਪ੍ਰੋਬਲਮ ਰੈਵਨਿਊ ਪ੍ਰੋਬਲਮਸ ਆ ਜਿਹੜੀਆਂ ਸਾਨੂੰ ਆਉਂਦੀਆਂ, ਬਾਕੀ ਤਾਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹ ਬਹੁਤ ਸਾਰੀਆਂ ਹੈਗੀਆਂ, ਉਹ ਮੈਂ ਡਿਸਕਲੋਜ਼ ਨਹੀਂ ਇੱਥੇ ਕਰਨੀ ਚਾਹੁੰਦਾ ਕਿਉਂਕਿ ਆਪਣੇ ਆਪਣੀ ਪ੍ਰਧਾਨ ਦਾ ਏਜੰਡਾ ਹੁੰਦਾ, ਉਹ ਏਜੰਡਾ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ।
ਜੀ। ਹੂੰ ਕਿਹੜੇ ਦੇਸ਼ ਤੋਂ ਤੁਸੀਂ ਵੈਸੇ ਆਏ ਹੋ?
I don't want to help them out.
ਤੁਸੀਂ ਬਿਲੋਂਗ ਕਿਹੜੇ ਕੰਟਰੀ ਤੋਂ ਕਰਦੇ ਹੋ?
ਹਾਂਜੀ, ਮੈਂ ਮੈਂ ਇੰਗਲੈਂਡ ਤੋਂ ਬਿਲੋਂਗ ਕਰਦਾ
ਇੰਗਲੈਂਡ ਤੋਂ ਆਏ। ਤੇ ਜਿਹੜਾ ਹੁਣ ਤੁਸੀਂ ਹੁਣ ਟੋਟਲੀ ਕਹਿੰਦੇ ਬਾਈਕਾਟ ਕਰ ਰਹੇ ਆ, ਅਸੀਂ ਕਾਊਂਟਿੰਗ 'ਚ ਨਹੀਂ ਆਵਾਂਗੇ ਕਿਉਂਕਿ ਤੁਹਾਡੇ ਢਾਈ ਸੌ ਬੰਦੇ ਦੀ ਵੋਟ ਨਹੀਂ ਪਈ, ਕੀ ਕਹਿਣਾ ਚਾਹੁੰਦੇ ਹੋ ਹੁਣ?
ਹਾਂ।
ਕੀ ਇੱਕ ਮੈਸੇਜ ਜਿਹੜਾ ਸਰਕਾਰ ਨੂੰ ਦੇਣਾ?
ਸਰਕਾਰ ਨੂੰ ਮੈਸੇਜ ਇਹ ਆ ਵੀ ਸਰਕਾਰ ਨੂੰ ਇਹ ਸਾਡੀ ਨਾਨ ਪੋਲੀਟੀਕਲ ਸਭਾ ਆ, ਸਰ ਸਰਕਾਰ ਇਹਨੂੰ ਜਾਣ ਕੇ ਪੋਲੀਟੀਕਲਾਈਜ਼ ਕਰਦੀ ਆ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸਭਾ ਤੋਂ ਇਹ ਦੂਰ ਰਹਿਣ। ਅਸੀਂ ਹਮੇਸ਼ਾ ਹੀ ਪ੍ਰੋਟੈਸਟ ਕਰਦੇ ਰਵਾਂਗੇ। ਸਰਕਾਰ ਨੂੰ ਅਸੀਂ ਕਵਾਂਗੇ ਵੀ ਤੁਸੀਂ ਇਹਦੇ ਵਿੱਚ ਇੰਟਰਫੇਅਰ ਨਾ ਕਰੋ।
ਕਿੰਨੇ ਕੈਂਡੀਡੇਟ ਐ ਇਸ ਵਾਰੀ ਜਿਹੜੇ ਇਲੈਕਸ਼ਨ ਲੜ, ਤੇ ਜਿਹੜੀ ਉਹ ਮੈਡਮ ਨੇ ਉਹਨਾਂ ਬਾਰੇ ਉਹ ਕਿੱਥੋਂ ਦੇ ਨੇ, ਕਿਵੇਂ ਤੋਂ?
ਦੋ ਕੈਂਡੀਡੇਟ ਨੇ। ਮੈਡਮ ਮੈਡਮ ਨੂੰ ਅਸੀਂ ਜਾਣਦੇ ਨਹੀਂ ਜੀ।
ਜੀ।
ਮੈਂ ਉਹੀ ਤਾਂ ਗੱਲ ਕਰ ਰਿਹਾ ਜੀ ਵੀ ਮੈਡਮ ਦੋ ਮਹੀਨੇ ਦੇ ਵਿੱਚ ਆ ਕੇ ਇੰਨੀ ਪਪੂਲਰ ਕਿੱਥੋਂ ਹੋ ਗਈ?
ਹੂੰ ਹੂੰ
ਅਸੀਂ ਇੰਨੇ ਚਿਰ ਦੇ ਲੱਗੇ ਹੋਏ ਆ, ਸਾਨੂੰ ਡੇਢ ਸੌ ਦੋ ਸੌ ਵੋਟ ਇਕੱਠੀ ਕਰਨੀ ਵੀ ਇੱਕ ਪ੍ਰੋਬਲਮ ਆ, ਕਿਉਂਕਿ ਵੋਟ ਇਕੱਲੀ ਇੱਕ ਜਗ੍ਹਾ ਤੇ ਨਹੀਂ ਹੈਗੀ, ਵੋਟ ਸਕੈਟਰ ਹੋਈ ਹੈ।
ਪ੍ਰੋਬਲਮ ਸਕੈਟਰ ਹੋਈ।
ਠੀਕ ਹੈ ਜੀ। ਤੇ madam, what was a magical thing in madam, ਵੀ ਮੈਡਮ ਨੂੰ ਦੋ ਮਹੀਨਿਆਂ ਦੇ ਵਿੱਚ ਉਹਨੇ ਢਾਈ ਤਿੰਨ ਸੌ ਵੋਟ ਇਕੱਠੀ ਕਰ ਲਈ। ਕਿੱਥੋਂ ਮੈਨੇਜ ਕੀਤੀ ਉਹਨੇ?
ਇੱਕ ਵੋਟਰ ਐਲੀਗੇਸ਼ਨ ਇਹ ਵੀ ਲਾ ਰਿਹਾ ਕਿ ਕੁਝ ਕਾਰਡ ਜਿਹੜੇ ਆ ਅ, ਜਾਅਲੀ ਵੀ ਬਣੇ ਨੇ, ਕੁਝ ਜਿਹੜੇ ਤੁਹਾਡੇ ਧਿਆਨ 'ਚ ਵੀ ਸੀਗੇ, ਲੇਕਿਨ ਉਹ
ਅਸੀਂ ਕਾਰਡ ਫੜੇ ਆ ਜੀ, ਅਸੀਂ ਉਹ ਕਾਰਡ ਫੜ ਫੜ ਕੇ ਲੈ ਕੇ ਗਏ ਆ ਵੀ ਆਹ ਦੇਖੋ, ਪਾਸਪੋਰਟ ਨਾਲ ਫੋਟੋ ਨਹੀਂ ਰਲਦੀ, ਹਨਾ? ਤੇ ਉਹ ਸਾਰੇ ਉਹਨਾਂ ਨੇ ਨਕਾਰੇ ਕਰਤੇ। ਉਹ ਕਹਿੰਦੇ ਨਹੀਂ ਰਲਦੀ, ਇਹਨਾਂ ਨੂੰ ਬਾਹਰ ਕੱਢ ਦਿਓ। ਲੇਕਿਨ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਵੋਟਾਂ ਲੰਘਾ ਕੇ ਪਵਾਤੀਆਂ।
ਪ- ਪਵਾਤੀਆਂ।
ਕੁਛ ਕਾਰਡ ਐਸੇ ਵੀ ਆ, ਅਸੀਂ ਦਿਖਾ ਲਏ ਆ, ਸਾਡੇ ਕੋਲ ਪ੍ਰੂਫ ਆ।
ਹੂੰ
ਕੁਛ ਕਾਰਡ ਐਸੇ ਵੀ ਆ ਜਿਹੜੇ ਨਵਾਂ ਸ਼ਹਿਰ ਪ੍ਰਧਾਨ ਦੇ ਬਣੇ ਹੋਏ ਆ, ਜਿਹੜੇ ਉਹਨਾਂ ਦੇ ਬੰਦੇ ਸੀ ਉਹ ਵੋਟ ਪਾਏ ਆ, ਸਾਡੇ ਬੰਦਿਆਂ ਦੀ ਵੋਟ ਨਹੀਂ ਪਈ।
ਜੀ
ਉਹ ਕਾਰਡ ਕਾਰਵਾਈ ਜੀ, ਅਸੀਂ ਕਾਨੂੰਨੀ ਕਾਨੂੰਨੀ ਕਾਰਵਾਈ ਕਰਾਂਗੇ, ਨੋ ਪ੍ਰੋਬਲਮ।
ਹੁਣ ਅਗਲੀ ਕੀ ਕਾਰਵਾਈ ਰਹੇਗੀ? ਕਰਨਾ ਤੁਸੀਂ ਐਫ ਆਈ ਆਰ ਕਰ ਰਹੇ ਹੋ ਜਾਂ ਹਾਂ ਅਦਾਲਤ? ਠੀਕ।